ਜੀ ਸਰ, ਮਤਲਬ ਚਲਦੀ ਬੱਸ ਨੂੰ ਅੱਗ ਲੱਗੀ ਹੈ, ਕਾਗਜ਼ ਪੱਤਰ ਸਭ ਕੁਝ ਓਕੇ ਹੈ।
ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਸੀ।
ਪਰ ਹੋਇਆ ਬਹੁਤ ਮਾੜਾ ਭਾਜੀ, ਬਹੁਤ ਜ਼ਿਆਦਾ ਮਾੜਾ ਹੋਇਆ।
bhawanigarh ਦੇ ਨੇੜੇ ਚੰਨੋ ਤੋਂ ਬੜੀਆਂ ਮੰਦਭਾਗੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਇੱਕ ਏਸੀ ਬੱਸ ਦੀਆਂ ਨੇ। ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਵੋਗੇ ਕਿ ਇਹ ਏਸੀ ਬੱਸ ਹੈ ਤਾਂ ਏਸੀ ਬੱਸ ਨੂੰ ਅੱਗ ਲੱਗ ਜਾਂਦੀ ਹੈ। ਬੜੀ ਮੁਸ਼ਕਲ ਦੇ ਨਾਲ ਸਵਾਰੀਆਂ ਨੂੰ ਸੇਫਲੀ ਕੱਢਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਾਂ ਮੌਕੇ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਅੱਗ ਨੂੰ ਕਾਬੂ ਪਾਇਆ ਜਾਂਦਾ। ਤਾਂ ਅਸਲ ਕਾਰਨ ਦਾ ਤਾਂ ਹਾਲੇ ਨਹੀਂ ਪਤਾ ਲੱਗ ਸਕਿਆ ਕਿ ਕਿਸ ਤਰ੍ਹਾਂ ਜਿਹੜੀ ਅੱਗ ਲੱਗੀ ਹੈ, ਕਿਉਂ ਲੱਗੀ ਹੈ, ਪਰ ਤਸਵੀਰਾਂ ਬੜੀਆਂ ਮੰਦਭਾਗੀਆਂ ਤੇ ਹੈਰਾਨ ਕਰਨ ਵਾਲੀਆਂ ਨੇ। ਤਾਂ ਜਾਨੀ ਨੁਕਸਾਨ ਤੋਂ ਬਚਾਇਆ, ਪਰ ਜਿਹੜੀ ਬੱਸ ਹੈ ਤਾਂ ਪੂਰੀ ਤਰ੍ਹਾਂ ਖਤਮ ਹੋ ਗਈ ਹੈ। ਤਾਂ ਇਹ ਇੱਕ ਏਸੀ ਬੱਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਜਿਹੜਾ ਇਹ ਹਾਦਸਾ ਹੋਇਆ ਤਾਂ ਕੀ ਕਹਿਣਾ ਸ਼ਹਿਰ ਵਾਸੀਆਂ ਦਾ, ਤੁਸੀਂ ਵੀ ਸੁਣੋ।
ਭਾਜੀ, ਕੀ ਨਾਮ ਹੈ ਜੀ?
ਹੈ ਜੀ। ਹਰਪਾਲ ਸਿੰਘ ਭਾਜੀ।
ਭਾਜੀ, ਕਿਵੇਂ ਦੇਖਦੇ ਹੋ, ਵੱਡਾ ਭਿਆਨਕ ਹਾਦਸਾ ਹੋਇਆ ਹੈ, ਪੂਰੀ ਬੱਸ ਮੱਚ ਕੇ ਸਵਾਹ ਹੋ ਚੁੱਕੀ ਹੈ, ਕੀ ਗੱਲਬਾਤ ਹੋਈ ਸੀ?
ਇਹ ਭਾਜੀ ਕੋਈ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਸੀ, ਬੱਸ ਚੱਲਦੀ ਆ ਰਹੀ ਸੀ ਤੇ ਉਹਨੂੰ ਪਿੱਛੇ ਡਰਾਈਵਰ ਨੇ ਦੇਖ ਲਿਆ ਕਿ ਅੱਗ ਪੈ ਗਈ ਹੈ ਤੇ ਪਿੱਛੇ ਜਗ੍ਹਾ ਨਹੀਂ ਮਿਲੀ ਜਿੱਦਾਂ, ਤਾਂ ਇੱਥੇ ਖੁੱਲੀ ਜਗ੍ਹਾ ਹੀ, ਖੁੱਲੀ ਜਗ੍ਹਾ ਕਰਕੇ ਉਹਨੇ ਰੋਕ ਲਿਆ ਤੇ ਸਵਾਰੀਆਂ ਵੀ ਸਾਰਿਆਂ ਨੂੰ ਲਾਹ ਦਿੱਤਾ। ਬਹੁਤ ਵਧੀਆ, ਚੱਲ ਪਰਮਾਤਮਾ ਨੇ ਸਾਰਿਆਂ ਨੂੰ ਬੱਚੇ ਹੀ ਜੋ ਵੀ ਸੀ ਸਾਰਿਆਂ ਨੂੰ ਤਾਰ ਦਿੱਤਾ, ਯਾਨੀ ਕਿ ਸਾਰੇ ਬਚਾ ਹੀ।
ਜੀ ਜੀ, ਇਹ ਕੋਈ ਅੱਗ ਲੱਗਣ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ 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 ਨਹੀਂ।
ਠੀਕ ਹੈ, ਕੋਈ ਕਾਰਨ ਪਤਾ ਚੱਲਿਆ ਅੱਗ ਕਿਵੇਂ ਲੱਗੀ?
ਬ- ਅੱਗ ਦਾ ਨਹੀਂ ਭਾਜੀ ਪਤਾ ਲੱਗਿਆ। ਜਦੋਂ ਅਸੀਂ ਆਏ ਤਾਂ ਉਦੋਂ ਇੱਥੇ ਫਾਇਰ ਬ੍ਰਿਗੇਡ ਸੀ ਇੱਕ ਖੜੀ, ਤੇ ਜਦੋਂ ਹੁਣ ਮੈਂ ਵਾਪਸ ਆਇਆ ਉਹ ਵੀ ਚੱਲ ਗਈ ਹੈ, ਪਰ ਅੱਗ ਬੁਝਾ ਚੁੱਕੇ ਸੀ ਉਦੋਂ।
ਹਾਂ, ਫਾਇਰ ਬ੍ਰਿਗੇਡ ਨੇ ਮੌਕੇ ਤੇ ਅੱਗ ਤੇ ਕਾਬੂ ਪਾ ਲਿਆ ਸੀ?
ਹਾਂਜੀ ਹਾਂਜੀ, ਬਿਲਕੁਲ ਆ ਗਈ, ਮੌਕੇ ਤੇ ਆ ਗਈ ਭਾਜੀ ਬਿਲਕੁਲ। ਪਰ ਹੋਇਆ ਬਹੁਤ ਮਾੜਾ ਭਾਜੀ, ਬਹੁਤ ਜ਼ਿਆਦਾ ਮਾੜਾ ਹੋਇਆ।
ਕੀ ਨਾਮ ਹੈ ਜੀ?
ਭਾਜੀ ਮੁਹੰਮਦ ਅਲਕਾਜ਼ ਆ ਜੀ।
ਜੀ ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਐਡਾ ਭਿਆਨਕ ਸੜਕ ਹਾਦਸਾ ਹੋਇਆ ਹੈ, ਚੱਲਦੀ ਬੱਸ ਨੂੰ ਅੱਗ ਲੱਗ ਜਾਂਦੀ ਹੈ?
ਹਾਂਜੀ ਸਰ, ਮਤਲਬ ਚਲਦੀ ਬੱਸ ਨੂੰ ਅੱਗ ਲੱਗੀ ਹੈ ਸਰ।
ਜੀ
ਇਹ ਮਤਲਬ ਮੁਆਵਜ਼ਾ ਮਿਲਾ, ਅ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਸਰ।
ਜੀ।
ਆਹ ਗੱਡੀ ਟੋਟਲ ਲਾਸ ਹੈ ਤੁਹਾਡੇ ਸਾਹਮਣੇ ਸਰ, ਵੀਡੀਓ ਬਣ ਰਹੀ ਹੈ ਸਰ।
ਹੂੰ ਅੱਗ ਲੱਗਣ ਦਾ ਕੋਈ ਕਾਰਨ ਪਤਾ ਚੱਲੇ?
ਕਾਰਨ ਦਾ ਸਰ ਨਹੀਂ ਪਤਾ ਚੱਲਿਆ, ਕਾਰਨ ਦਾ ਕੋਈ ਪਤਾ ਨਹੀਂ ਹੈ।
ਅੱਛਾ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈ।
ਜੀ।
ਦੇ ਸਰ ਕਲੇਮ ਮਿਲਣਾ ਚਾਹੀਦਾ ਇਹਨਾਂ ਮਾਲਕਾਂ ਨੂੰ, ਮਿਲਣਾ ਚਾਹੀਦਾ ਸਰ।
ਮਾਲਕ ਨੂੰ ਕਲੇਮ ਮਿਲਣਾ ਚਾਹੀਦਾ।
ਕਾਗਜ਼ ਪੱਤਰ ਸਭ ਕੁਝ ਓਕੇ ਹੈ ਸਰ।
ਠੀਕ ਹੈ, ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਸੀ?
ਤੁਸੀਂ ਸਰ, ਮੈਂ ਤੇ ਗੱਡੀ, ਮੇਰੀ ਗੱਡੀ ਉਹ ਖੜੀ ਆ, ਮੈਂ ਤੇ ਇਹਨਾਂ ਦੀ ਗੱਡੀ ਦੇਖੇ ਤੇ ਮੈਂ ਜਾਣ ਬੁੱਝ ਕੇ ਬ੍ਰੇਕ ਮਾਰ ਕੇ ਦੇਖਿਆ ਮੈਂ ਇੱਧਰ, ਠੀਕ ਆ।
ਅੱਗ ਬੁਝਾਉਣ ਵਾਲੀ ਗੱਡੀਆਂ ਆ ਗਈ ਸੀ ਮੌਕੇ ਤੇ? ਜੀ। ਅੱਛਾ, ਦਿਲ ਦਹਿਲ ਗਿਆ ਸੀ ਤੁਹਾਡਾ ਦੇਖ ਕੇ ਤਸਵੀਰਾਂ?
ਦਿਲ ਡਰ ਗਿਆ ਸੀ, ਮੈਂ ਵੀ ਅੱਗ ਲੱਗ ਗਈ ਸੀ ਮੈਨੂੰ ਵੀ।
ਸੀ।